ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ dev INDER Singh ਤੇ ਪੰਜਾਬ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਅਹਿਮ ਡਿਵੈਲਪਮੈਂਟਸ ਨੇ ਜਿਹੜੀਆਂ ਅੱਜ ਆਪਾਂ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਸਰਦਾਰ jagjit singh dallewal ਜਿਹੜੇ ਆ, ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਆ। ਅੱਜ ਜਿਹੜਾ ਗਵਰਨਮੈਂਟ ਦੀ ਇੱਕ ਟੀਮ ਉੱਥੇ ਪਹੁੰਚਦੀ ਆ, ਜਿਹੜੇ ਕਿ ਦੇਖਣਾ ਚਾਹੁੰਦੇ ਸੀਗੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ, ਉਹਨਾਂ ਨੂੰ ਚੈੱਕ ਕਰਨਾ ਚਾਹੁੰਦੇ ਸੀਗੇ, ਉਹਨਾਂ ਨੂੰ ਕਿਸਾਨਾਂ ਨੇ ਰੋਕ ਦਿੱਤਾ। ਖਬਰਾਂ ਇਸ ਤਰੀਕੇ ਦੀਆਂ ਚੱਲਣ ਲੱਗ ਪਈਆਂ ਕਿ ਕਿਸਾਨ ਜਥੇਬੰਦੀਆਂ ਉਹਨਾਂ ਦੀ ਉਹਨਾਂ ਨੂੰ ਚੈੱਕ ਨਹੀਂ ਕਰਨ ਦੇ ਰਿਹਾ। ਬਾਅਦ ਵਿੱਚ ਜਿਹੜਾ ਉੱਥੇ ਜਿਹੜਾ ਆਪਣੇ ਗਏ ਨੇ, ਜਿਹੜਾ ਮੀਡੀਆ ਦੇ ਨਾਲ ਜਦੋਂ ਗੱਲਬਾਤ ਹੋਈ ਆ ਜਿਹੜੇ ਕਿਸਾਨ ਲੀਡਰਾਂ ਦੇ ਨਾਲ, ਉਹਨਾਂ ਨੇ ਕਿਹਾ ਕਿ ਦੇਖੋ, ਅਸੀਂ ਕਿਸੇ ਨੂੰ ਇਹਨਾਂ ਦੀ ਸਿਹਤ ਜਿਹੜੀ ਆ ਚੈੱਕ ਕਰਨ ਤੋਂ ਨਹੀਂ ਰੋਕਦੇ, ਪਰ ਅਸੀਂ ਜਿਹੜਾ ਇਹ ਕਹਿ ਰਹੇ ਹਾਂ ਕਿ ਤੁਸੀਂ ਅੱਗੇ ਵੀ ਇਹਨਾਂ ਨੂੰ ਹਸਪੀਟਲ ਦੇ ਵਿੱਚ ਵੀ ਰੱਖਿਆ। ਤੁਹਾਨੂੰ ਯਾਦ ਹੈ ਜਦੋਂ ਇਹ ਸਾਰਾ ਕੁਝ ਸ਼ੁਰੂਆਤ ਹੋਣੀ ਸੀਗੀ, ਉਦੋਂ ਡੱਲੇਵਾਲ ਸਾਹਿਬ ਨੂੰ ਹਸਪੀਟਲ ਲੈ ਗਏ ਸੀਗੇ ਲੁਧਿਆਣੇ ਪੁਲਿਸ ਵਾਲੇ, ਜਿਹੜਾ ਰਾਤ ਦੋ ਢਾਈ ਵਜੇ ਤੜਕੇ ਆ ਕੇ। ਤੇ ਉਹ ਉਹ ਜਿਹੜਾ ਕਿਸਾਨ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਇਹਨਾਂ ਦਾ ਕਹਿਣਾ ਕਿ ਨਾ ਤਾਂ ਤੁਸੀਂ ਸਾਨੂੰ ਉਦੋਂ ਕੋਈ ਜਿਹੜੀ ਇਹਨਾਂ ਦੀ ਰਿਪੋਰਟ ਦਿਖਾ ਲਈ ਵੀ ਉਦੋਂ ਇਹਨਾਂ ਦੀ ਸਿਹਤ ਕਿੱਦਾਂ ਦੀ ਸੀ, ਤੇ ਜਿਹੜੇ ਤੁਸੀਂ ਅੱਗੇ ਇਹਨਾਂ ਦਾ ਇੰਨੀ ਵਾਰ ਚੈੱਕਅਪ ਕੀਤਾ, ਤੁਸੀਂ ਸਾਨੂੰ ਉਹ ਵੀ ਦੱਸੋ ਵੀ ਉਹ ਰਿਪੋਰਟਾਂ ਕਿੱਥੇ ਨੇ ਤੇ ਉਹਨਾਂ ਰਿਪੋਰਟਾਂ ਦੇ ਵਿੱਚ ਕੀ ਆਇਆ, ਤੇ ਤੁਸੀਂ ਜਿਹੜਾ ਵੀ ਕਿਸ ਤਰੀਕੇ ਨਾਲ ਤੁਸੀਂ ਸਾਰਾ ਇਹ ਕੰਮ ਕਰ ਰਹੇ ਹੋ, ਸਾਨੂੰ ਪਹਿਲਾਂ ਜਾਣਕਾਰੀ ਹੋਣੀ ਚਾਹੀਦੀ ਆ। ਬਾਅਦ ਵਿੱਚ ਜਿਹੜੇ ਆ ਰਿਪੋਰਟਰ ਸੀਗੇ, ਉਹਨਾਂ ਨੇ ਰੁਖ ਕੀਤਾ ਡਾਕਟਰਾਂ ਦਾ, ਡਾਕਟਰਾਂ ਨੇ ਗੱਲ ਨਹੀਂ ਕੀਤੀ ਉਹਨਾਂ ਦੇ ਨਾਲ। ਸੋ ਇਸ ਸਮੇਂ ਜਿੰਨੀਆਂ ਕੁ ਵੀ ਰਿਪੋਰਟਾਂ ਜਿਹੜੀਆਂ ਉੱਥੇ ਜਰਨਲਿਸਟ ਮੌਜੂਦ ਨੇ ਉਹਨਾਂ ਤੋਂ ਮਿਲ ਰਹੀਆਂ ਨੇ ਜਾਂ ਵੈਸੇ ਮੀਡੀਆ ਦੇ ਵਿੱਚ ਵੀ ਸ਼ਾਇਆ ਹੋ ਰਹੀਆਂ ਨੇ, ਤੇ ਉਹ ਇਹੀ ਸਾਰੀਆਂ ਜਿੰਨੇ ਵੀ ਬਾਕੀ ਸੋਰਸਸ ਵੀ ਦੱਸ ਰਹੇ ਨੇ ਕਿ ਮੋਸਟਲੀ ਜਿਹੜਾ ਉਹਨਾਂ ਦੀ ਸਿਹਤ ਨਾਜ਼ੁਕ ਆ। ਹੁਣ ਨਾਜ਼ੁਕ ਇਸ ਕਰਕੇ ਵੀ ਹੈ ਜੀ, ਦੇਖੋ ਉਹ ਇੱਕ ਤਾਂ ਕੈਂਸਰ ਜਿਹੜੇ ਆ ਉਹਨਾਂ ਨੂੰ ਹੋ ਚੁੱਕਾ ਡੱਲੇਵਾਲ ਸਾਹਿਬ ਨੂੰ, ਬਾਕੀ ਉਹਨਾਂ ਦੀਆਂ ਹੋਰ ਬਹੁਤ ਸਾਰੀਆਂ, ਇੱਕ ਵੈਸੇ ਵੀ ਚਲੋ ਬਜ਼ੁਰਗ ਵੀ ਹੈਗੇ ਹੀ ਨੇ ਉਹ। ਕੱਲ੍ਹ ਆਪਣੇ ਇਹ ਜਿਹੜਾ ਕਾਲੇ ਪਾਣੀ ਦਾ ਮੋਰਚਾ ਵਾਲੀ ਟੀਮ ਆ, ਬਾਈ ਅਮਿਤੋਜ ਮਾਨ ਹੁਣੀ, ਲੱਖਾ ਸਿਧਾਣਾ ਹੁਣੀ ਪਹੁੰਚੇ ਹੋਏ ਸੀਗੇ, ਉਹਨਾਂ ਨੇ ਵੀ ਜਿਹੜੀ ਅਪੀਲ ਕੀਤੀ ਆ ਸਾਰਿਆਂ ਨੂੰ। ਤੇ ਇਹਦੇ ਵਿੱਚ ਜਿਹੜੇ ਉਹਨਾਂ ਨੇ ਪ੍ਰੋਗਰਾਮ ਦਿੱਤੇ ਨੇ, ਇੱਕ ਤਾਂ ਚੌਦਾਂ ਦਸੰਬਰ ਨੂੰ ਜਿਹੜਾ sarwan singh pandher ਉਹਨਾਂ ਨੇ ਕੱਲ੍ਹ ਪੀਸੀ ਕਰਕੇ ਉਹਨਾਂ ਨੇ ਦੱਸਿਆ ਕਿ ਚੌਦਾਂ ਦਸੰਬਰ ਨੂੰ ਦੁਬਾਰਾ ਜਿਹੜਾ ਕਿਸਾਨ ਆ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ। ਇਹਦੇ ਨਾਲ ਨਾਲ ਉਹਨਾਂ ਨੇ ਬੇਨਤੀ ਕੀਤੀ ਸਾਰਿਆਂ ਜਾਣਿਆਂ ਨੂੰ ਕਿ ਤੁਸੀਂ ਆਪੋ ਆਪਣੇ ਜਿਹੜਾ ਜਿਹੜਾ ਧਰਮ ਸਥਲ ਤੇ ਜਾ ਕੇ ਤੁਸੀਂ ਅਰਦਾਸ ਬੇਨਤੀ ਕਰੋ। ਅੱਜ ਉੱਥੇ ਵੀ ਅਰਦਾਸ ਬੇਨਤੀ ਜਿਹੜੀ ਆ ਕੀਤੀ ਜਾਣੀ ਆ। ਇਹਦੇ ਨਾਲ ਨਾਲ ਬੀਤੇ ਰੋਜ਼ ਜਿਹੜਾ ਸਾਰੇ ਉੱਥੇ ਜਿਹੜਾ ਬਾਰਡਰ ਦੇ ਉੱਤੇ ਜਿੱਥੇ ਉਹ ਪ੍ਰੋਟੈਸਟ ਕਰ ਰਹੇ ਨੇ, ਕੋਈ ਚੁੱਲ੍ਹਾ ਨਹੀਂ ਬਾਲਿਆ ਗਿਆ। ਉਹਨਾਂ ਨੇ ਇੱਕ ਜਿਹੜੀ ਆ ਭੁੱਖ ਹੜਤਾਲ ਕਹਿ ਲਓ ਕਿ ਉਹਨਾਂ ਦੇ ਹੱਕ ਦੇ ਵਿੱਚ ਕੀਤੀ। ਦੱਸਦੇ ਆ ਡੱਲੇਵਾਲ ਸਾਹਿਬ ਦੇ ਪਿੰਡ ਦੇ ਵਿੱਚ ਵੀ ਇਸੇ ਤਰੀਕੇ ਨਾਲ ਜਿਹੜਾ ਲੋਕਾਂ ਨੇ ਜਿਹੜਾ ਭੁੱਖ ਹੜਤਾਲ ਕੀਤੀ ਆ। ਸੋ ਉਹ ਇਹ ਜਿਹੜੀਆਂ ਹੁਣ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਇੱਕ ਵਾਰ ਫਿਰ ਦਿੱਲੀ ਨੂੰ ਵਧਣਗੀਆਂ। ਹੁਣ ਦੇਖਦੇ ਹਾਂ ਫਿਰ ਦੁਬਾਰਾ ਦੇਖਣਾ ਵੈਸੇ ਕੀ ਆ, ਉਹ ਜਿਹੜਾ ਹਰਿਆਣਾ ਸਰਕਾਰ ਆ ਜਾਂ ਮੋਦੀ ਸਰਕਾਰ ਆ ਕਹਿ ਲਓ ਕਿ ਉਹ ਬੜੇ ਬਜ਼ਿੱਦ ਆ ਕਿ ਉਹਨਾਂ ਨੇ ਨਹੀਂ ਇਹਨਾਂ ਨੂੰ ਜਿਹੜਾ ਅੱਗੇ ਜਾਣ ਦੇਣਾ। ਹੁਣ ਦੇਖੋ, ਇਹ ਗੱਲ ਤਾਂ ਮੈਨੂੰ ਲੱਗਦਾ ਕਹਿੰਦਿਆਂ ਨੂੰ ਵੀ ਬਾਰ-ਬਾਰ ਚੰਗਾ ਨਹੀਂ ਲੱਗਦਾ, ਮੈਂ ਬਾਰ-ਬਾਰ ਆਪਾਂ ਇਹੀ ਗੱਲ ਕਰ ਰਹੇ ਹਾਂ ਕਿ ਬਹੁਤ ਹੀ ਜਿਹੜੀ ਆ ਇਹ ਗਲਤ ਗੱਲ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਆਪਣੇ ਜਿਹੜੇ ਮੁਲਕ ਦੇ ਲੋਕ ਨੇ ਉਹਨਾਂ ਨੂੰ ਤੁਸੀਂ ਰੋਕਦੇ ਹੋ ਕਿ ਅਸੀਂ ਤੁਹਾਨੂੰ ਨਹੀਂ ਤੁਹਾਡੀ ਰਾਜਧਾਨੀ ਦੇ ਵਿੱਚ ਜਾਣ ਦੇਣਾ।
ਹੁਣ ਦੇਖੋ, ਜੇ ਤਾਂ ਮੈਂ ਮੈਂ ਅੱਗੇ ਵੀ ਕਿਹਾ ਸੀ ਕਿ ਚਲੋ ਜਦੋਂ ਅੱਗੇ ਸਰਕਾਰ ਇਹ ਕਹਿੰਦੀ ਸੀ ਕਿ ਪੋਕਲੈਨਾਂ, ਜੇਸੀਬੀ ਮਸ਼ੀਨਾਂ, ਟਰੈਕਟਰ ਟਰੋਲੀਆਂ ਲੈ ਕੇ ਜਾਂਦੇ ਨੇ ਤਾਂ ਜੀ ਦਿੱਲੀ ਦੇ ਵਿੱਚ ਅਸੀਂ ਅਸੀਂ ਇਹਨਾਂ ਨੂੰ ਨਹੀਂ ਜਾਣ ਦੇਣਾ। ਹੁਣ ਕਿਸਾਨ ਕਹਿੰਦੇ ਨੇ ਕਿ ਅਸੀਂ ਪੈਦਲ ਜਾਣਾ, ਇੱਕ ਸੌ ਇੱਕ ਦਾ ਜਥਾ ਜਿਹੜਾ ਮਰਜ਼ੀ ਵੜਿਆਂ ਦਾ ਵੀ ਅਸੀਂ ਪੈਦਲ ਜਾਣਾ ਤੇ ਉੱਥੇ ਜਾ ਕੇ ਚਲੋ ਉੱਥੇ ਜਾ ਕੇ ਕਿਤੇ ਬਹਿ ਜਾਣਗੇ। ਇਹ ਕੋਈ ਇੱਦਾਂ ਤਾਂ ਇਹ ਕਹਿ ਨਹੀਂ ਰਿਹਾ ਵੀ ਅਸੀਂ ਰਾਸਤਾ ਰੋਕ ਦੇਣਾ ਜਾਂ ਕੁਛ ਵੀ, ਉੱਥੇ ਚਾਹੇ ਜੰਤਰ ਮੰਤਰ ਤੇ ਚਾਹੇ ਰਾਮਲੀਲਾ ਮੈਦਾਨ, ਜਿੱਥੇ ਵੀ ਬਹਿ ਜਾਣਗੇ ਬਹਿ ਸਕਦੇ ਆ। ਪਰ ਇਹ ਜਿਹੜਾ ਇਹ ਪਰ ਉਹ ਕਹਿੰਦੇ ਕਿ ਨਹੀਂ, ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ। ਮੈਂ ਬਾਰ-ਬਾਰ ਇਹ ਸਵਾਲ ਕਰ ਰਿਹਾ ਕਿ ਜਿਹੜੇ ਬੀਜੇਪੀ ਦੇ ਪੰਜਾਬ ਦੇ ਆਗੂ ਵੀ ਨੇ, ਅੱਜ ਜਿਹੜੇ ਆਪਣੇ ਹੈਗੇ ਨੇ ਰਵਨੀਤ ਬਿੱਟੂ, ਉਹਨਾਂ ਦੇ ਜਿਹੜਾ ਹਵਾਲੇ ਦੇ ਨਾਲ ਇੱਕ ਬਿਆਨ ਸਾਹਮਣੇ ਆਇਆ ਕਿ ਜੀ ਮੈਂ ਤਾਂ ਨੰਗੇ ਪੈਰੀ ਤੁਰ ਕੇ ਕਿਸਾਨਾਂ ਦੇ ਕੋਲ ਜਾਣ ਨੂੰ ਤਿਆਰ ਹਾਂ ਤੇ ਮੈਨੂੰ ਜਿਹੜਾ ਮੈਂ ਗੱਲ ਕਰਨ ਨੂੰ ਅਸੀਂ ਤਿਆਰ ਹਾਂ, ਵੀ ਜੇਕਰ ਤੁਸੀਂ ਤਿਆਰ ਹੋ ਤਾਂ ਨੰਗੇ ਪੈਰੀ ਤਾਂ ਤੁਸੀਂ ਤੁਹਾਨੂੰ ਜਾਣਾ ਚਾਹੀਦਾ। ਬਿੱਟੂ ਸਾਹਿਬ ਅੱਜ ਮੇਰਾ ਖਿਆਲ ਸੀਗੇ ਵੀ ਪਟਿਆਲੇ, ਸੋ ਕੋਈ ਜ਼ਿਆਦਾ ਬਾਰਡਰ ਤੋਂ ਦੂਰ ਨਹੀਂ, ਜਾਇਓ ਇੱਕ ਵਾਰ ਜਾ ਕੇ ਮਿਲਿਓ ਕੀ ਉਹਨਾਂ ਦੀਆਂ ਮੰਗਾਂ ਨੇ, ਸੁਣਿਓ। ਜੇਕਰ ਤੁਹਾਨੂੰ ਹਜੇ ਤੱਕ ਨਹੀਂ ਪਤਾ ਲੱਗਾ ਵੀ ਮੀਡੀਆ ਦੇ ਵਿੱਚ ਕਿੰਨੀ ਵਾਰ ਉਹ ਬੋਲ ਚੁੱਕੇ ਨੇ ਕਿ ਉਹਨਾਂ ਦੀਆਂ ਮੰਗਾਂ ਕੀ ਨੇ। ਪਰਨੀਤ ਕੌਰ ਜੀ ਹੁਣੀ ਵੀ ਉਹਨਾਂ ਦੇ ਨਾਲ ਹੀ ਸੀਗੇ ਤੇ ਉਹ ਕਿਉਂਕਿ ਆਹ ਹੁਣ ਸਾਰਾ ਸ਼ੁਰੂ ਹੋ ਗਿਆ ਜੀ, ਆਮ ਆਦਮੀ ਪਾਰਟੀ ਨੇ ਵੀ ਆਪਣਾ ਜਿਹੜਾ ਇਹਨਾਂ ਦੇ ਉਮੀਦਵਾਰ ਹੋਣੇ ਨੇ ਲੋਕਲ ਚੋਣਾਂ ਦੇ, ਉਹ ਉਹਨਾਂ ਦੀ ਜਿਹੜੀ ਆ ਜਾਰੀ ਕਰਤੀ ਹੈ। ਇੱਧਰੋਂ ਬੀਜੇਪੀ ਵਾਲੇ ਵੀ ਇਹਦੇ ਲਈ ਦੌੜੇ ਭੱਜੇ ਫਿਰਦੇ ਨੇ ਵੀ ਕਿਹੜੇ ਇਹਨਾਂ ਦੇ ਜਿਹੜੇ ਐਮਸੀ ਇਲੈਕਸ਼ਨਸ ਦੇ ਵਿੱਚ ਜਿਹੜੇ ਲੋਕਾਂ ਨੇ ਭਾਗ ਲੈਣਾ। ਅਤੇ ਜਿਹੜਾ ਪਰ ਬੀਜੇਪੀ, ਇਹ ਜਿਹੜੇ ਪੰਜਾਬ ਦੇ ਬੀਜੇਪੀ ਵਾਲੇ ਨੇ, ਚਾਹੇ ਜਾਖੜ ਸਾਹਿਬ ਨੇ ਚਾਹੇ ਬਿੱਟੂ ਸਾਹਿਬ ਨੇ, ਇਹ ਪਤਾ ਨਹੀਂ ਇਸ ਗੱਲ 'ਤੇ ਕਿਉਂ ਨਹੀਂ ਇਹ ਇਹ ਜਿਹੜਾ ਗੱਲ ਕਰ ਰਿਹਾ ਵੀ ਕਿਉਂ ਨਹੀਂ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਦਿੱਲੀ, ਕੀ ਉਹ ਪ੍ਰੋਬਲਮੈਟਿਕ ਇਹਨਾਂ ਦੇ ਲਈ ਹੈਗੀ ਹੈ? ਇਹ ਤਾਂ ਸਿਰਫ ਇੱਕ ਅਨਾ ਜਿਹੜੀ ਆ ਵੀ ਇੱਕ ਹਉਮੈ ਦਾ ਸਵਾਲ ਬਣਿਆ ਹੋਇਆ ਕਿ ਬਸ ਅੱਗੇ ਅਸੀਂ ਇਹ ਆ ਗਏ ਸੀਗੇ ਤੇ ਹੁਣ ਨਹੀਂ ਅਸੀਂ ਇਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ। ਤੇ ਇਹ ਚਲੋ ਹਰਿਆਣੇ ਦੇ ਵਿੱਚ ਜੇਕਰ ਸਰਕਾਰ ਬਦਲ ਜਾਂਦੀ ਤਾਂ ਸ਼ਾਇਦ ਕਿਸਾਨਾਂ ਨੂੰ, ਪਰ ਫਿਰ ਚਲੋ ਦਿੱਲੀ ਦੇ ਬਾਰਡਰ 'ਤੇ ਇੰਨੀ ਜ਼ਿਆਦਾ ਤਾਮਝਾਮ ਕਰਕੇ ਇਹ ਬੈਠ ਜਾਂਦੇ ਤਾਂ ਗੱਲ ਤਾਂ ਉੱਥੇ ਹੀ ਸੀਗੀ। ਹੁਣ ਕਿਸਾਨ ਕੋਈ ਸਿਕਿਉਰਿਟੀ ਫੋਰਸਸ ਵਾਂਗੂ ਕੋਈ ਟ੍ਰੇਨਡ ਲੋਕ ਤਾਂ ਹੈ ਨਹੀਂ, ਉਹ ਤਾਂ ਵਿਚਾਰੇ ਜਿਹੜਾ ਪੈਦਲ ਜਾਣਗੇ ਤੇ ਉੱਥੇ ਜਾ ਕੇ ਜੇਕਰ ਉਹਨਾਂ 'ਤੇ ਤੁਸੀਂ ਇਸ ਤਰੀਕੇ ਨਾਲ ਆਂਸੂ ਗੈਸ ਵਗੈਰਾ ਵਗੈਰਾ ਜਿਹੜੀ ਆ ਉਹ ਵਰਾਓਗੇ ਤਾਂ ਉਹ ਕੀ ਕਰ ਸਕਦੇ ਆ? ਐਂਡ ਆਫ ਦਾ ਡੇ ਉਹ ਪਿੱਛੇ ਵਾਪਸ ਹਟ ਜਾਣਗੇ ਉਹ। ਇੱਥੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਰੌਲਾ ਵੀ ਇੱਦਾਂ ਦਾ ਪਾਉਣ ਲੱਗ ਪੈਂਦੇ, ਇਹਨਾਂ ਨੇ ਤਾਂ ਮਰਜੀਵੜੇ ਬਣਾਏ ਸੀ ਜੀ, ਇਹ ਵਾਪਸ ਕਾਹਤੋਂ ਆ ਗਏ? ਵੀ ਹੋਰ ਦੱਸੋ ਯਾਰ ਉਹ ਕੀ ਕਰਨ ਉਹ, ਜੇਕਰ ਮੂਹਰਿਓਂ ਸਟੇਟ ਇੰਨੀ ਹੀ ਜਿਹੜਾ ਇਸ ਲੈਵਲ 'ਤੇ ਆ ਜਾਵੇ ਤਾਂ ਫਿਰ ਉਹ ਕੀ ਕਰ ਸਕਦੇ ਆ? ਉਹ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨਾ, ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਇਹ ਮੈਂ ਅੱਗੇ ਵੀ ਪਾਕਿਸਤਾਨ ਦੀ ਇੱਕ ਵਾਰ ਐਗਜ਼ਾਮਪਲ ਦਿੱਤੀ ਸੀਗੀ ਕਿ ਉੱਥੇ ਦੀ ਇਸਟੈਬਲਿਸ਼ਮੈਂਟ ਨੂੰ ਨਹੀਂ ਰੋਕਿਆ ਕਿਸੇ ਨੇ, ਉਹ ਆਪਣੇ ਹਿਸਾਬ ਦੇ ਨਾਲ ਮੁਲਕ ਚਲਾਉਂਦੇ ਨੇ ਤਾਂ ਚਲਾਉਂਦੇ ਰਹੇ ਨੇ। ਹੁਣ ਇਮਰਾਨ ਖਾਨ ਨੇ ਆ ਕੇ ਜਦੋਂ ਜਿਹੜਾ ਵਿਰੋਧ ਕੀਤਾ ਵੀ ਭਾਈ ਆਹ ਚੀਜ਼ ਇੱਦਾਂ ਨਹੀਂ ਇੱਦਾਂ ਹੋਣੀ ਚਾਹੀਦੀ ਆ, ਪਹਿਲਾਂ ਤਾਂ ਖਾਨ ਨੂੰ ਖੁਦ ਹੀ ਲੈ ਕੇ ਆਏ, ਬਾਅਦ ਵਿੱਚ ਉਹਨੂੰ ਬਾਹਰ ਵੀ ਕਰ ਦਿੱਤਾ ਕਿ ਅਸੀਂ ਇਹਨੂੰ ਪ੍ਰਧਾਨ ਮੰਤਰੀ ਨਹੀਂ ਰਹਿਣ ਦੇਣਾ। ਤੇ ਫਿਰ ਉਹ ਲਗਾਤਾਰ ਦੇਖ ਲਓ ਉਹ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਜਦੋਂ ਜਦੋਂ ਲੋਕਤੰਤਰ ਡੈਮੋਕ੍ਰੇਸੀ ਕੀ ਹੁੰਦੀ ਹੈ ਕਿ ਤੁਸੀਂ ਇੱਕ ਨਿਜ਼ਾਮ ਦੇ ਵਿੱਚ ਸਾਰਿਆਂ ਨੇ ਚੱਲਣਾ, ਇੱਦਾਂ ਤਾਂ ਪ੍ਰਧਾਨ ਮੰਤਰੀ ਆਪਾਂ ਕੋਈ ਡਿਕਟੇਟਰ ਥੋੜ੍ਹਾ ਹੁੰਦਾ ਨਾ ਉਹ, ਕਿਉਂਕਿ ਪ੍ਰਧਾਨ ਮੰਤਰੀ ਵੀ ਸੰਵਿਧਾਨ ਦੇ ਤਹਿਤ ਚੱਲਦਾ। ਇਸੇ ਤਰੀਕੇ ਨਾਲ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜਿਹੜਾ ਇੱਕ rule and law and order ਹੁੰਦਾ, ਉਹਦੇ ਹਿਸਾਬ ਦੇ ਨਾਲ ਚਾਹੇ ਪ੍ਰਧਾਨ ਮੰਤਰੀ ਆ, ਚਾਹੇ ਰਾਸ਼ਟਰਪਤੀ ਆ, ਚਾਹੇ ਕੋਈ ਆਮ ਸਿਟੀਜ਼ਨ ਆ, ਉਹਨੇ ਉਹਦੇ ਹਿਸਾਬ ਦੇ ਨਾਲ ਚੱਲਣਾ ਹੁੰਦਾ। ਡਿਕਟੇਟਰਸ਼ਿਪ ਦੇ ਵਿੱਚ ਤੁਹਾਨੂੰ ਪਤਾ ਕਿ ਉਹ ਆਪਣੀ ਮਰਜ਼ੀ ਕਰਦੇ ਨੇ, ਉਹ ਫਿਰ ਉਹਨਾਂ ਨੂੰ ਲਾਹਿਆ ਵੀ ਉਸੇ ਤਰੀਕੇ ਨਾਲ ਜਾਂਦਾ। ਹੁਣ ਸੀਰੀਆ ਦੇ ਵਿੱਚ ਉਹ ਡਿਕਟੇਟਰ ਸੀਗਾ ਜਿਹੜਾ ਬਸ਼ਰ ਅਲ ਅਸਦ, ਤੇ ਉਹਨੂੰ ਅਗਲਿਆਂ ਨੇ ਲਾਹਿਆ ਵੀ ਫਿਰ ਉਸੇ ਤਰੀਕੇ ਨਾਲ। ਅੱਗੇ ਆਪਾਂ ਦੇਖਿਆ ਲੀਬੀਆ ਦੇ ਵਿੱਚ ਕੀ ਹੋਇਆ ਸੀਗਾ। ਤੇ ਜਮਹੂਰੀਅਤ ਦੇ ਵਿੱਚ ਜੇਕਰ ਤੁਸੀਂ ਲਾਅ ਐਂਡ ਆਰਡਰ ਦੇ ਵਿੱਚ ਚਾਹੁੰਦੇ ਹੋ ਤੁਹਾਡੇ ਸਿਟੀਜ਼ਨ ਵੀ ਚੱਲਣ, ਤੇ ਤੁਹਾਨੂੰ ਵੀ ਉਹਦੇ ਨਾਲ ਉਹਦੇ ਉਹਦੇ ਹਿਸਾਬ ਦੇ ਨਾਲ ਚੱਲਣਾ ਹੁੰਦਾ। ਪਰ ਜਦੋਂ ਜਿਹੜੇ ਆਗੂ ਆ ਇੱਕ ਵਾਰੀ ਜਿਹੜਾ ਕਾਨੂੰਨ ਤੋੜ ਦੇਣ ਨਾ, ਫਿਰ ਉਹ ਪਾਕਿਸਤਾਨ ਦੇ ਸਾਬਕਾ ਮੰਤਰੀ ਰਹੇ ਨੇ ਫਵਾਦ ਚੌਧਰੀ ਸਾਹਿਬ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਜੇਕਰ ਇੱਕ ਵਾਰ ਇਹਨਾਂ ਨੇ ਇਹ ਕੰਮ ਕਰਤਾ ਜਿਹੜਾ ਪਾਕਿਸਤਾਨ ਗਵਰਨਮੈਂਟ ਨੇ, ਤਾਂ ਫਿਰ ਤਾਂ ਇਹ ਸ਼ੇਰ ਦੀ ਸਵਾਰੀ ਹੋ ਜਾਣੀ, ਕਿਉਂਕਿ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਆਹ ਅਸੀਂ ਕੰਮ ਗਲਤ ਕੀਤਾ, ਜੇਕਰ ਅਸੀਂ ਹੁਣ ਇਹਨਾਂ ਨੂੰ ਦੁਬਾਰਾ ਸੱਤਾ ਦੇ ਵਿੱਚ ਆਉਣ ਦੇ ਦਿੱਤਾ ਤੇ ਕਿਤੇ ਸਾਨੂੰ ਜਿਹੜੀ ਹੈ ਇਹਦੀ ਫੜੋ ਫੜਾਈ ਨਾ ਇਹਦੀ ਇਹਦੇ ਕਰਕੇ ਹੋ ਜਵੇ। ਹੁਣ ਉੱਥੇ ਪਾਕਿਸਤਾਨ ਦੇ ਵਿੱਚ ਨਾ ਇਹਨੇ ਜਿਹੜਾ ਇਮਰਾਨ ਖਾਨ ਸਾਹਿਬ ਦੇ ਕੋਲ ਸੀਗਾ ਪੰਜਾਬ ਤੇ ਕੇਪੀ ਸੂਬੇ ਦੀ ਅਸੈਂਬਲੀ, ਉਹਨਾਂ ਨੇ ਉਹ ਅਸੈਂਬਲੀਆਂ ਤੋੜਤੀਆਂ। ਉਹਨਾਂ ਨੇ ਤੋੜੀਆਂ ਇਸ ਕਰਕੇ ਸੀਗੀਆਂ ਕਿ ਪਾਕਿਸਤਾਨ ਦਾ ਜਿਹੜਾ ਸੰਵਿਧਾਨ ਕਹਿੰਦਾ ਚਾਹੇ ਜੋ ਮਰਜ਼ੀ ਹੋ ਜਵੇ, ਮੇਰਾ ਖਿਆਲ ਸੌ ਕੁ ਦਿਨ ਦਾ ਟਾਈਮ ਸੀਗਾ, ਤਿੰਨ ਕੁ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਚੋਣਾਂ ਕਰਵਾਉਣੀਆਂ ਹੀ ਪੈਣੀਆਂ, ਨੋ ਮੈਟਰ ਵਾਟ। ਤੋ ਇਮਰਾਨ ਖਾਨ ਨੂੰ ਜਾਂ ਉਹਨਾਂ ਦੀ ਧਿਰ ਨੂੰ ਲੱਗਾ ਵੀ ਵੱਧ ਤੋਂ ਵੱਧ ਕੀ ਹੋ ਜੂ, ਸੌ ਤੋਂ ਇੱਕ ਸੌ ਇੱਕ ਦਿਨ ਤੱਕ ਕਰ ਨਹੀਂ ਸਕਦੇ, ਕਿਉਂਕਿ ਕਨਸਟੀਟਿਊਸ਼ਨ ਦਾ ਫਿਰ ਤਾਂ ਤੁਸੀਂ ਤੋੜ ਦੇਣਾ। ਤੇ ਉਹਨਾਂ ਨੇ ਉਹ ਅਸੈਂਬਲੀਆਂ ਤੋੜਤੀਆਂ। ਉਹਨਾਂ ਨੂੰ ਇਹ ਸੀ ਕਿ ਦੁਬਾਰਾ ਚੋਣਾਂ ਫਿਰ ਦੋ ਸੂਬਿਆਂ 'ਚ, ਕਿਉਂਕਿ ਉੱਥੇ ਇਕੱਠੀਆਂ ਹੁੰਦੀਆਂ ਤਾਂ ਚਲੋ ਕੇਂਦਰ ਦੀਆਂ ਵੀ ਹੋਣਗੀਆਂ, ਤਾਂ ਅਸੀਂ ਇਸ ਸਰਕਾਰ ਨੂੰ ਘਰੇ ਤੋਰ ਦਾਂਗੇ। ਪਰ ਉਹਨਾਂ ਨੇ ਚੋਣਾਂ ਕਰਵਾਈਆਂ ਹੀ ਨਹੀਂ। ਉਹ ਉਹ ਕਹਿੰਦੇ ਟੁੱਟਦਾ ਸੰਵਿਧਾਨ ਟੁੱਟ ਜਵੇ, ਉਹਨੇ ਕਰਵਾਈਆਂ ਹੀ ਨਹੀਂ। ਹੁਣ ਦੇਖੋ ਉਹਨਾਂ ਨੇ ਇੱਕ ਵਾਰੀ ਸੰਵਿਧਾਨ ਤੋੜਿਆ, ਉਹ ਵੈਸੇ ਚਲੋ ਪਾਕਿਸਤਾਨ ਆਰਮੀ ਨੂੰ ਤਾਂ ਆਦਤ ਹੈ, ਉਹ ਤਾਂ ਪਹਿਲਾਂ ਤਿੰਨ ਵਾਰ ਮਾਰਸ਼ਲ ਲਾਅ ਵੀ ਲਾ ਚੁੱਕੇ ਨੇ ਉੱਥੇ, ਬਟ ਜਿਹੜੀ ਮੌਕੇ ਦੀ, ਕਿਉਂਕਿ ਇਸ ਸਮੇਂ ਤਾਂ ਜਮਹੂਰੀ ਹਕੂਮਤ ਹੈ ਨਾ, ਕਹਿਣ ਨੂੰ ਤਾਂ ਡੈਮੋਕ੍ਰੇਸੀ ਆ ਉੱਥੇ। ਸੋ ਉਹ ਇੱਕ ਵਾਰ ਉਹਨਾਂ ਨੇ ਸੰਵਿਧਾਨ ਤੋੜਿਆ ਤੇ ਮੁੜ ਕੇ ਫਿਰ ਚਲੋ ਸੋ ਚੱਲ, ਉਹ ਤਾਂ ਫਿਰ ਲਗਾਤਾਰ ਇਹੀ ਤਰੀਕੇ ਨਾਲ। ਹੁਣ ਇਸੇ ਕਰਕੇ ਹੁਣ ਜਿਹੜਾ ਇਹਨਾਂ ਨੇ ਜਦੋਂ ਪੀਟੀਆਈ ਨੇ ਪ੍ਰੋਟੈਸਟ ਉੱਥੇ ਕੀਤਾ, ਪਾਕਿਸਤਾਨ ਤਹਿਰੀਕ ਇਨਸਾਫ ਨੇ, ਇਹਨਾਂ ਨੂੰ ਲੱਗਦਾ ਸੀਗਾ ਵੀ ਭਾਈ ਜੋ ਮਰਜ਼ੀ ਹੋ ਜਾਵੇ ਸਾਡੇ ਤੇ ਗੋਲੀਆਂ ਥੋੜ੍ਹੋ ਚਲਾ ਦੇਣਗੇ, ਵੀ ਅਸੀਂ ਉੱਥੇ ਆਂਸੂ ਗੈਸ ਮਾਰ ਲੈਣਗੇ, ਰਬੜ ਦੀਆਂ ਗੋਲੀਆਂ ਮਾਰ ਲੈਣਗੇ, ਹੋਰ ਜਿਹੜਾ ਇੱਧਰੋਂ ਤਿੰਨ ਚਾਰ ਚੀਜ਼ਾਂ ਕੋ ਹੋਰ ਲੈ ਆਉਣਗੇ, ਉਹ ਕਰ ਲੈਣਗੇ ਸਾਡੇ ਨਾਲ, ਵੀ ਗੋਲੀਆਂ ਥੋੜ੍ਹੋ ਸਾਡੀ ਸਟੇਟ ਜਿਹੜੀ ਆਪਣੀ ਆਪ ਆਪਣੀ ਆਵਾਮ ਤੇ ਚਲਾ ਦੂਗੀ। ਪਰ ਉਹਨਾਂ ਨੇ ਗੋਲੀਆਂ ਵੀ ਚਲਾਤੀਆਂ। ਹੁਣ ਉਹ ਅਫੀਸ਼ੀਅਲੀ ਕਹੀ ਜਾਂਦੇ ਆ ਪਾਕਿਸਤਾਨ ਦੀ ਗਵਰਨਮੈਂਟ ਜਿਹੜੀ ਆ ਕਿ ਕੋਈ ਗੋਲੀ ਨਹੀਂ ਚੱਲੀ, ਪਰ ਬਾਰਾਂ ਲੋਕ ਆਲਰੇਡੀ ਮਰ ਚੁੱਕੇ ਨੇ। ਬਹੁਤ ਸਾਰੇ ਡਾਕਟਰ ਕਹਿ ਰਹੇ ਨੇ ਕਿ ਬੁਲਟ ਇੰਜਰੀਜ਼ ਵਗੈਰਾ, ਪੱਤਰਕਾਰ ਜਿਹੜੇ ਰਿਪੋਰਟ ਕਰ ਰਹੇ ਨੇ, ਪਰ ਉਹ ਕਹਿੰਦੇ ਇੱਥੇ ਗੋਲੀ ਚੱਲੀ ਕੋਈ ਨਹੀਂ। ਪਰ ਉਹਨਾਂ ਦੇ ਕਹਿਣ ਦੇ ਨਾਲ ਤਾਂ ਨਹੀਂ, ਜਿਹੜੀ ਗੱਲ ਪ੍ਰਤੱਖ ਹੈ ਉਹ ਤਾਂ ਉਹ ਕਹਿੰਦੇ ਹੁੰਦੇ ਨਾ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ, ਸੋ ਤਾਂ ਹੈਗੀ ਉਹ ਆ। ਸੋ ਜਦੋਂ ਤੁਹਾਡਾ ਮੂੰਹ ਪੈ ਜਾਂਦਾ ਨਾ ਇਸ ਤਰੀਕੇ ਨਾਲ, ਜਿਹੜੀਆਂ ਜਮਹੂਰੀ ਸਰਕਾਰਾਂ ਹੁੰਦੀਆਂ ਉਹਨਾਂ ਦਾ ਜਦੋਂ ਇੱਕ ਵਾਰ ਝਾਕਾ ਕਹਿ ਲਓ ਕਿ ਖੁੱਲ ਜਾਂਦਾ, ਫਿਰ ਉਹ ਕਿਸੇ ਵੀ ਹੱਦ ਤੱਕ ਜਾਂਦੀਆਂ ਨੇ ਜਿਹੜੀਆਂ ਜਿਹੜੀਆਂ ਵੀ ਧਿਰਾਂ ਉਹਨਾਂ ਦਾ ਵਿਰੋਧ ਕਰਦੀਆਂ ਹੁੰਦੀਆਂ। ਇਸ ਕਰਕੇ ਸਾਰੀ ਸਿਵਲ ਸੁਸਾਇਟੀ ਨੂੰ ਇਹਦੇ ਤੇ, ਸਾਰੇ ਪੱਤਰਕਾਰਾਂ ਨੂੰ ਵੀ ਇਹਦੇ ਤੇ ਬੋਲਣਾ ਚਾਹੀਦਾ ਕਿ ਭਾਈ ਦੇਖੋ ਉਹ ਉਹ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਨਾਲ ਤੁਸੀਂ ਸਹਿਮਤ ਹੋਵੋ ਚਾਹੇ ਅਸਹਿਮਤ ਹੋਵੋ। ਆਪਾਂ ਵੀ ਇਹ ਨਹੀਂ ਕਹਿੰਦੇ ਕਿ ਕਿਸਾਨ ਕਹਿਣ ਕਿ ਅਸੀਂ ਧੱਕੇ ਨਾਲ ਮਨਾਉਣੀ ਆ, ਠੀਕ ਹੈ, ਉਹ ਆਪਣੀ ਗੱਲ ਰੱਖਣ, ਪਰ ਗੱਲ ਤਾਂ ਕਰਨ। ਇਹ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਤਾਂ ਇਹੀ ਕਹਿੰਦੇ ਸਾਡੇ ਨਾਲ ਤਾਂ ਗੱਲ ਹੀ ਕੋਈ ਨਹੀਂ ਕਰਦਾ, ਅਸੀਂ ਤਾਂ ਗੱਲ ਕਰਨ ਨੂੰ ਹੀ ਕਹਿੰਦੇ ਵੀ ਕੁਛ ਇਨੀਸ਼ੀਏਟ ਤਾਂ ਕਰੋ, ਡਾਇਲੋਗ ਤਾਂ ਇਨੀਸ਼ੀਏਟ ਕਰੋ। ਸੋ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹ ਵਿਗੜ ਰਹੀ ਆ। ਇਹਨੇ ਦੇਖਿਓ ਪੰਜਾਬ ਸਰਕਾਰ ਨੂੰ ਵੀ ਗਾਹਾਂ ਪ੍ਰੋਬਲਮੈਟਿਕ, ਇਹ ਪੰਜਾਬ ਸਰਕਾਰ ਦੇ ਲਈ ਵੀ ਮਸਲਾ ਬਣ ਜਾਣਾ, ਕੇਂਦਰ ਸਰਕਾਰ ਲਈ ਤਾਂ ਹੈ ਹੀ ਹੈ। ਹੁਣ ਅੱਜ ਸਵੇਰੇ ਸਰਦਾਰ ਹਮੀਰ ਸਿੰਘ ਉਹਨਾਂ ਨੇ ਇਹ ਗੱਲ ਜਿਹੜੀ ਆ ਰਿਪੋਰਟ ਕੀਤੀ ਆ। ਇਹ ਇੱਕ ਦੋ ਦਿਨ ਪਹਿਲਾਂ ਜਿਹੜਾ ਬਿਜ਼ਨਸ ਸਟੈਂਡਰਡ ਦੇ ਵਿੱਚ ਵੀ, ਹਿੰਦੂ ਬਿਜ਼ਨਸ ਲਾਈਨ ਦੇ ਵਿੱਚ ਵੀ ਇਹ ਖਬਰ ਸਾਹਮਣੇ ਆਈ ਆ ਕਿ ਜਿਹੜਾ ਇੰਡੀਆ ਨੇ ਇੱਕ ਨਵੀਂ ਜਿਹੜੀ ਆ ਫਾਰਮ ਜਿਹੜਾ ਪਾਲਿਸੀ ਨੂੰ ਲੈ ਕੇ ਖੇਤੀਬਾੜੀ ਸੈਕਟਰ ਦੇ ਵਿੱਚ ਰਿਫਾਰਮ ਦੇ ਨਾਮ ਤੇ ਉਹਨਾਂ ਨੇ ਇੱਕ ਮਸੌਦਾ ਜਿਹੜਾ ਡਰਾਫਟ ਜਿਹੜਾ ਭੇਜਿਆ ਆ ਵੱਖ-ਵੱਖ ਸਟੇਟਾਂ ਨੂੰ, ਤੇ ਉਹਨੂੰ ਭੇਜੇ ਨੂੰ ਵੀ ਕਾਫੀ ਦਿਨ ਵੈਸੇ ਹੋ ਗਏ ਨੇ। ਸਾਡੇ ਵੱਲੋਂ ਤਾਂ, ਪੰਜਾਬ ਵੱਲੋਂ ਤਾਂ ਕੁਛ ਇੱਦਾਂ ਦਾ ਸੁਣਨ ਨੂੰ ਨਹੀਂ ਮਿਲਿਆ, ਹਾਲਾਂਕਿ ਖੇਤੀਬਾੜੀ ਆਧਾਰਿਤ ਸਾਡਾ ਸੂਬਾ ਆ। ਸੋ ਉਹਦੇ ਵਿੱਚ ਹਮੀਰ ਸਿੰਘ ਉਹਨਾਂ ਦਾ ਇਹ ਕਹਿਣਾ ਕਿ ਕੰਨ ਕਹਿ ਲਓ ਕਿ ਘੁਮਾ ਕੇ ਦੂਜੇ ਤਰੀਕੇ ਨਾਲ ਫੜੇ ਜਾ ਰਹੇ ਨੇ, ਕਿ ਕਹਾਣੀ ਉੱਥੇ ਕੀ ਆ ਕਿ ਉਹੀ ਜਿਹੜੇ ਫਾਰਮ ਲਾਜ਼ ਪਹਿਲਾਂ ਸੀਗੇ ਉਹਨਾਂ ਨੂੰ ਦੁਬਾਰਾ ਦੂਸਰੇ ਤਰੀਕੇ ਨਾਲ ਜਿਹੜਾ ਲਿਆਉਣ ਦੀ ਕੋਸ਼ਿਸ਼ ਹੋ ਰਹੀ ਹੈ। ਸਰਦਾਰ ਹਮੀਰ ਸਿੰਘ ਉਹਨਾਂ ਨੇ ਜਿਹੜਾ ਰਿਪੋਰਟ ਕੀਤਾ। ਸੋ ਇੱਕ ਹੋਰ ਬਹੁਤ ਹੀ ਜਿਹੜਾ ਗੰਭੀਰ ਗੱਲ ਆ। ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਕਿਸ ਤਰੀਕੇ ਦਾ ਜਿਹੜੀ ਆ ਡਿਵੈਲਪਮੈਂਟਸ ਜਿਹੜੀਆਂ ਉਹ ਸਾਹਮਣੇ ਆਉਂਦੀਆਂ। ਬਾਕੀ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਤੋਂ ਇਲਾਵਾ ਜਿਹੜੇ ਇਹ ਦੋ ਧਿਰਾਂ ਨੇ ਨਾ, ਬਾਕੀ ਹੋਰ ਵੀ ਨੇ ਵੈਸੇ ਇਹਨਾਂ ਦੇ ਨਾਲ, ਪਰ ਜਿਹੜੇ ਰਾਜੇਵਾਲ ਸਾਹਿਬ ਆ, ਉਗਰਾਹਾਂ ਸਾਹਿਬ ਆ, ਉਹ ਇਹਦੇ ਤੇ ਕੀ ਬੋਲਦੇ ਨੇ ਉਹ ਕਾਫੀ ਅਹਿਮ ਰਹੇਗਾ। ਬਾਕੀ ਜਿਹੜੀਆਂ ਯੂਪੀ ਦੀਆਂ ਜਥੇਬੰਦੀਆਂ ਸੀਗੀਆਂ ਜਾਂ ਹਰਿਆਣੇ ਦੀਆਂ ਸੀਗੀਆਂ, ਉਹ ਕਿਸ ਤਰੀਕੇ ਨਾਲ ਰਿਐਕਟ ਕਰਦੇ ਨੇ। ਹਜੇ ਤਾਂ ਮਸੌਦਾ ਆ ਵੈਸੇ ਇਹ, ਉਹਨਾਂ ਨੇ ਕਿਹਾ ਵੀ ਸਟੇਟਾਂ ਨੂੰ ਆ ਕਿ ਤੁਸੀਂ ਲਾਗੂ ਕਰਨਾ, ਇਹਦੇ ਵਿੱਚ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਹਜੇ ਬੜੀ ਕਹਿ ਲਓ ਕਿ ਹੁਣੇ ਹੁਣੇ ਇਹ ਖਬਰ ਨਵੀਂ ਡਿਵੈਲਪਮੈਂਟ ਆ। ਤੇ ਇਹਦੇ ਨਾਲ ਨਾਲ ਜੇਕਰ ਪੰਜਾਬ ਦੇ ਵਿੱਚ ਇੱਕ ਹੋਰ ਅਹਿਮ ਮਸਲਾ ਚੱਲ ਰਿਹਾ, ਉਹ ਹੈਗਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਦੋਂ ਸਜ਼ਾ ਭੁਗਤ ਰਹੇ ਸੀਗੇ, ਉਹਨਾਂ ਤੇ ਜਿਹੜਾ ਅਟੈਕ ਹੋਇਆ। ਸੋ ਇਹ ਜਿਹੜਾ ਅਟੈਕ ਹੈ ਜੀ, ਜਿੰਨੀਆਂ ਕੁ ਵੀ ਖਬਰਾਂ ਹਜੇ ਤੱਕ ਛਾਇਆ ਹੋਈਆਂ ਨੇ, ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਨਰੈਣ ਸਿੰਘ ਚੌੜਾ ਤੋਂ ਪੁਲਿਸ ਜਿਹੜਾ ਕੁਛ ਕਢਵਾ ਨਹੀਂ ਪਾਈ, ਜਾਂ ਕਹਿ ਲਓ ਕਿ ਕੁਛ ਉਹਨਾਂ ਤੋਂ ਮਨਾ ਨਹੀਂ ਪਾਈ ਕਿ ਉਹਨਾਂ ਨੇ ਇਹ ਕਿਉਂ ਕੀਤਾ ਜਾਂ ਕੀ ਕੁਛ ਕਿੱਦਾਂ ਵੀ ਹੋਇਆ। ਸੋ ਹਜੇ ਤੱਕ ਇਹੀ ਗੱਲ ਜਿਹੜੀ ਆ ਚੱਲ ਰਹੀ ਆ ਕਿ ਨਰੈਣ ਸਿੰਘ ਚੌੜਾ, ਇਹ ਜਿਹੜੇ ਅਕਾਲੀ ਦਲ ਵਾਲੇ ਆ, ਇਹ ਲਗਾਤਾਰ ਇਲਜ਼ਾਮ ਲਾ ਰਹੇ ਨੇ ਜੀ ਇਹਨਾਂ ਨੂੰ ਤਾਂ ਪਤਾ ਸੀ, ਇਹਨਾਂ ਦੀ ਮਿਲੀ ਭੁਗਤ ਸੀ, ਤਾਂ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਫੜਿਆ ਨਰੈਣ ਸਿੰਘ ਚੌੜਾ ਨੂੰ। ਤੇ ਉਧਰੋਂ ਨਰੈਣ ਸਿੰਘ ਚੌੜਾ ਤੋਂ ਕੁਝ ਵੀ ਜਿਹੜਾ ਕਹਿ ਲਓ ਕਿ ਹਜੇ ਕਢਵਾ ਨਹੀਂ ਪਾ ਰਿਹਾ। ਤੇ ਇਹਦੀ ਜਿਹੜੀ ਸਭ ਤੋਂ ਵੱਡੀ ਇਹਦੇ ਇਹਨਾਂ ਦੇ ਲਈ ਸਮੱਸਿਆ ਹੋਣੀ ਆ, ਜਿਹੜੀ ਕਿ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਹਜੇ ਨਹੀਂ ਸਮਝ ਰਿਹਾ, ਜਿਸ ਤਰੀਕੇ ਦੀ ਬਿਆਨਬਾਜ਼ੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ, ਉਹ ਜਿਹੜਾ ਬੰਦੀ ਸਿੰਘਾਂ ਵਾਲਾ ਮਸਲਾ ਆ ਉਹਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਇਹ ਜਿਹੜੀ ਆ ਗੱਲ ਉਹਦੇ ਨਾਲ ਕੰਟਰਾਡਿਕਟ ਕਰ ਰਹੀ ਹੈ, ਜਿਸ ਤਰੀਕੇ ਦੇ ਬਿਆਨ ਇਹ ਨਿਰਮਲ ਸਿੰਘ ਚੌੜਾ ਦੇ ਵੱਲ ਵੱਲ ਨੂੰ ਦੇ ਰਹੇ ਨੇ। ਜਿਹੜੇ ਪੰਥਕ ਹਲਕਿਆਂ ਦੇ ਵਿੱਚ, ਜਿਵੇਂ ਮੈਂ ਉੱਦਣ ਕਿਹਾ ਸੀ ਕਿ ਜਿਹੜਾ ਪਾੜਾ ਬਿਲਕੁਲ ਇੱਕ ਵਾਰ ਜਿਹੜਾ ਦੁਬਾਰਾ ਖੁੱਲ੍ਹ ਕੇ ਉਹ ਬਹੁਤ ਜ਼ਿਆਦਾ ਹੋ ਗਿਆ। ਅਕਾਲੀ ਦਲ ਬਾਦਲ ਧੜਾ ਕਹਿ ਰਿਹਾ ਕਿ ਨਿਰਮਲ ਸਿੰਘ ਚੌੜਾ ਨੂੰ ਪੰਥ ਚੋਂ ਛੇਕੋ, ਤੇ ਉਹ ਉਹਨਾਂ ਦੇ ਨਾਲ ਦੇ ਚਲੋ ਦਲ ਖਾਲਸਾ ਵਾਲੇ ਜਾਂ ਬਾਕੀ ਲੋਕ ਕਹਿ ਰਹੇ ਨੇ ਕਿ ਤੁਸੀਂ ਜੇ ਇੱਦਾਂ ਤਾਂ ਤੁਸੀਂ ਇੱਕ ਵਾਰ ਛੇਕ ਕੇ ਦੇਖ ਲਓ, ਤੇ ਜਿਹੜੇ ਸੁਧਾਰ ਲਹਿਰ ਵਾਲੇ ਆ ਉਹ ਵੀ ਕਹਿ ਰਹੇ ਨੇ ਕਿ ਇੱਦਾਂ ਜਿਹੜਾ ਨਹੀਂ ਹੋਣਾ ਚਾਹੀਦਾ, ਉਹ ਵੀ ਜਿਹੜਾ ਟਰਾਈ ਕਰ ਰਹੇ ਨੇ ਕਿ ਜਿਹੜਾ ਟੈਂਪਰੇਚਰ ਡਾਊਨ ਕੀਤਾ ਜਾਵੇ। ਪਰ ਅਕਾਲੀ ਦਲ ਬਾਦਲ ਜਿਹੜਾ ਉਹ ਆਪਣੀ ਬੜੇ ਖਾਸ ਕਰਕੇ ਮਜੀਠੀਆ ਸਾਹਿਬ ਜਿਹੜਾ ਬਹੁਤ ਲਗਾਤਾਰ ਹੀ ਜਿਹੜਾ ਇਸ ਚੀਜ਼ ਤੇ ਪ੍ਰੈਸ ਕਾਨਫਰੰਸਸ ਵੀ ਕਰ ਰਹੇ ਨੇ ਤੇ ਬਿਆਨਬਾਜ਼ੀ ਵੀ ਕਰ ਰਹੇ ਨੇ। ਸੋ ਲਗਾਤਾਰ ਤੁਹਾਡੇ ਨਾਲ ਸਾਰੇ ਮਸਲਿਆਂ ਤੇ ਜੁੜਦੇ ਰਵਾਂਗੇ। ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।